ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਪੱਚੀ ਪੰਜਾਹ ਝਾੜੂ ਵਾਲਿਆਂ ਦੇ ਵਿੱਚੋਂ ਇੱਕ ਵੀ ਐਮਐਲਏ ਮੰਤਰੀ ਭਲਾ ਮਾਣਸ ਲੱਭ ਕੇ ਦਿਖਾ। ਮੈਂ ਪੰਜਾਬ ਨੂੰ ਕਹਿਣਾ, ਪੰਜਾਬ ਦੇ ਵਿੱਚ ਕੌਣ ਰਹਿੰਦੇ ਨੇ, ਕਿਹਨਾਂ ਦਾ ਵਸੇਬਾ ਹੈ, ਤੇ ਉਹ ਆਪ ਸ਼ਰਮ ਮਹਿਸੂਸ ਕਰਨ। ਇੱਕ ਸੱਜਣ ਨੇ ਅੱਜ ਗੱਲਬਾਤ ਕੀਤੀ, ਉਹ ਕਹਿੰਦਾ ਤੁਸੀਂ ਇਹ ਦਾਅਵੇ ਕਰਦੇ ਹੋ ਕਿ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨਸ਼ਾ ਖਤਮ ਕਰ ਦੇਗੀ। ਮੈਂ ਕਿਹਾ ਜੀ ਮੁਹਿੰਮ ਚਲਾਈ ਹੋਈ ਹੈ, ਸ਼ਾਇਦ ਲੱਗਦਾ ਵੀ ਹੋ ਜਾਊਗਾ। ਉਹ ਬੰਦਾ ਮੈਨੂੰ ਕਹਿੰਦਾ, ਵੈਸੇ ਮੈਂ ਖੁਲਾਸੇ ਕੱਲ੍ਹ ਨੂੰ ਕਰਨੇ ਚੰਗੀ ਤਰ੍ਹਾਂ। ਉਹ ਕਹਿੰਦਾ ਜੀ ਝਾੜੂ ਵਾਲਿਆਂ ਦਾ ਕਿਹੜਾ ਉਹ ਐਮਐਲਏ ਹੈ, ਕਿਹੜਾ ਉਹ ਮੰਤਰੀ ਹੈ ਜਿਹੜਾ ਨਸ਼ੇ ਨਹੀਂ ਵਿਕਾ ਰਿਹਾ? ਮਤਲਬ ਕਿ ਜਿੰਨੇ ਪੰਜਾਬ ਦੇ ਵਿੱਚ ਨਸ਼ੇ ਵਿਕਦੇ ਨੇ, ਭਾਵੇਂ ਚਿੱਟਾ ਹੈ, ਫੀਮ, ਭੁੱਕੀ, ਜੋ ਵੀ ਹੈ, ਉਹ ਕਹਿੰਦੇ ਝਾੜੂ ਵਾਲਿਆਂ ਦੇ ਐਮਐਲਏ ਮੰਤਰੀ ਵਿਕਾ ਰਹੇ ਨੇ। ਇਹਨਾਂ ਮੰਤਰੀਆਂ ਤੇ ਐਮਐਲਏ ਦੇ ਅੱਗੇ ਕੌਣ ਹੈ? ਪਿੰਡਾਂ ਦੇ ਸਰਪੰਚ। ਹਾਲਾਂਕਿ ਇਹ ਸਟੋਰੀ ਮੈਂ ਕੱਲ੍ਹ ਨੂੰ ਨਾਂ ਲੈ ਕੇ ਜ਼ਾਹਰ ਕਰਨੀ ਹੈ, ਪਰ ਅੱਜ ਜਿਹੜਾ ਮੈਂ ਡਾਇਲੌਗ ਬੋਲਿਆ ਉਹ ਪੂਰੇ ਪੰਜਾਬ ਨੂੰ ਬੋਲਿਆ। ਪੱਚੀ ਪੱਚੀ ਪੰਜਾਹ ਪੰਜਾਬ ਸਿਆਂ ਮੈਨੂੰ ਮੌਜੂਦਾ ਸਰਕਾਰ ਵਿੱਚੋਂ ਕੋਈ ਭਲਾ ਮਾਣਸ ਦਿਖਾ। ਮੈਂ ਪੰਜਾਬ ਦਾ ਬਸ਼ਿੰਦਾ, ਮੈਂ ਕਿਸੇ ਨੂੰ ਨਹੀਂ, ਮੈਂ ਆਪਣਿਆਂ ਨੂੰ ਕਹਿ ਰਿਹਾ। ਮੈਨੂੰ ਮਾਣ ਹੈ ਪੰਜਾਬੀ ਹੋਣ ਤੇ, ਮੈਂ ਪੰਜਾਬ ਦਾ ਬਸ਼ਿੰਦਾ। ਪਰ ਜੇ ਕੋਈ ਪੰਜਾਬ ਨੂੰ ਬਰਬਾਦ ਕਰੂਗਾ ਤੇ ਮੇਰਾ ਕਹਿਣਾ ਬਣਦਾ, ਮੇਰਾ ਬੋਲਣਾ ਬਣਦਾ। ਇਹ ਉਹੀ ਨੇ ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬੀ ਹਾਂ, ਅਸੀਂ ਕ੍ਰਾਂਤੀਕਾਰੀ ਯੋਧੇ ਹਾਂ, ਪਰ ਇਹਨਾਂ ਨੇ ਪੰਜਾਬ ਦਾ ਜਿੰਨਾ ਬੇੜਾ ਗਰਕ ਕੀਤਾ ਕੋਈ ਕਰ ਹੀ ਨਹੀਂ ਸਕਦਾ। ਮੈਂ ਸ਼ਰੇਆਮ ਠੋਕ ਵਜਾ ਕੇ ਕਹਿਣਾ ਕਿ ਪਿੰਡਾਂ ਦੇ ਸਰਪੰਚ ਜਿਹੜੇ ਝਾੜੂ ਵਾਲਿਆਂ ਦੇ ਸਰਪੰਚ ਨੇ, ਹੁਣ ਤਾਂ ਦੂਜੇ ਵੀ ਨਾਲ ਲੱਗ ਗਏ, ਕਿਉਂਕਿ ਜਿਹਦਾ ਜ਼ੋਰ ਹੁੰਦਾ, ਜਿਹਦੀ ਲਾਠੀ ਚੱਲਦੀ ਹੁੰਦੀ ਹੈ, ਉਹਦੇ ਨਾਲ ਸਾਰੇ ਰਲ ਜਾਂਦੇ ਹੁੰਦੇ ਆ। ਇੱਕ ਵੀ ਬੰਦਾ ਲੱਭ ਦਿਓ ਪੰਜਾਬ ਸਰਕਾਰ ਦਾ ਮੰਤਰੀ ਐਮਐਲਏ ਜਿਹੜਾ ਨਸ਼ੇ ਨਹੀਂ ਵਿਕਾਉਂਦਾ, ਇੱਕ ਲੱਭ ਦਿਓ।
ਹੁਣ ਇਹ ਵੀਡੀਓ ਸੁਣ ਕੇ ਮਿਰਚਾਂ ਬਹੁਤ ਲੱਗਣਗੀਆਂ। ਆ ਜਿਹੜਾ ਤੁਸੀਂ ਕਹਿੰਦੇ ਹੋ ਨਾ ਚਿੱਟੇ ਵਾਲੀ ਕੁੜੀ ਫੜ ਲਈ ਜੀ, ਥਾਰ ਵਾਲੀ ਕੁੜੀ ਫੜ ਲਈ ਜੀ, ਫਲਾਣਾ ਐਸਐਚਓ ਫੜ ਲਿਆ ਜੀ, ਇਹਨਾਂ ਦੀ ਕੀ ਮਜਾਲ ਹੈ ਜੇ ਸਿਰ ਤੇ ਡੰਡਾ ਹੋਵੇ, ਜੇ ਸਰਕਾਰ ਕੋਲੇ ਜੁਰਤ ਵਾਲਾ ਡੰਡਾ ਹੋਵੇ, ਕਿਸੇ ਅਫਸਰ ਦੀ ਕੀ ਮਜਾਲ ਹੈ ਕਿ ਉਹ ਸਾਹ ਵੀ ਕੱਢ ਜੇ। ਪਰ ਕੀ ਕਰੀਏ, ਜਿਨ੍ਹਾਂ ਐਮਐਲਏ ਮੰਤਰੀਆਂ ਨੇ ਭਗਤ ਸਿੰਘ ਵਾਲੀਆਂ ਪੱਗਾਂ ਬੰਨ੍ਹੀਆਂ ਹੋਈਆਂ ਨੇ, ਜਿਹੜੇ ਇਨਕਲਾਬੀ ਕ੍ਰਾਂਤੀਕਾਰੀ ਅਖਵਾਉਂਦੇ ਸੀ, ਮੈਂ ਵਰਤ ਸ਼ਬਦ ਵਰਤਿਆ ਸੀ, ਹੁਣ ਨਹੀਂ। ਪਰ ਹੁਣ ਕੀ ਕਰਦੇ ਨੇ? ਹੁਣ ਸਰਪੰਚਾਂ ਦੇ ਨਾਲ ਸਾਂਢਾ ਗੰਢਾ, ਪੰਜਾਬੀ ਵਿੱਚ ਇਹੀ ਕਹਿੰਦੇ, ਕਰਕੇ ਚਿੱਟਾ, ਸਮੈਕ, ਹੈਰੋਇਨ, ਫੀਮ, ਭੁੱਕੀ, ਗੋਲੀਆਂ, ਜੋ ਕੁਛ ਨਸ਼ਾ ਵਿਕਦਾ ਉਹ ਇਹ ਵਿਕਾ ਰਹੇ ਨੇ। ਹੁਣ ਤਾਂ ਸ਼ਰੇਆਮ ਹੀ ਹੋ ਗਿਆ। ਪ੍ਰਸ਼ਾਸਨ ਦੇ ਕੁਝ ਬੰਦੇ ਨਸ਼ਾ ਵੇਚਦੇ ਨੇ, ਵਿਕਾਉਂਦੇ ਨੇ, ਕੋਈ ਸ਼ੱਕ ਨਹੀਂ, ਪਰ ਉਹਨਾਂ ਦੀ ਵੀ ਕੋਈ ਮਜਾਲ ਨਹੀਂ, ਜੁਰਤ ਨਹੀਂ ਜੇ ਸਰਕਾਰ ਦਾ ਡੰਡਾ ਹੋਵੇ। ਜਿਵੇਂ ਭਗਵੰਤ ਮਾਨ ਨੇ ਜੁਮਲੇ ਸੁਣਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਨਾ, ਭਗਵੰਤ ਮਾਨ ਹੁਣ ਕਠਪੁਤਲੀ ਹੈ ਜੇ ਕਹਾਂ ਤਾਂ, ਰਬੜ ਦੀ ਮੋਹਰ ਹੈ, ਕੁਛ ਨਹੀਂ ਕਰ ਰਿਹਾ ਭਗਵੰਤ ਮਾਨ। ਕਹਿੰਦਾ ਜੀ ਭਾਵੇਂ ਕੋਈ ਪੁਲਿਸ ਵਾਲਾ ਹੋਵੇ, ਭਾਵੇਂ ਮੰਤਰੀ ਸੰਤਰੀ ਹੋਵੇ, ਸਭ ਨੂੰ ਸਜ਼ਾ ਮਿਲੂ। ਕਿਹਨੂੰ ਮਿਲੂ ਸਜ਼ਾ? ਮੰਤਰੀ ਸੰਤਰੀ ਤੁਹਾਡੇ ਕੋਲੇ ਬੈਠੇ ਆ, ਕਿਹਨੂੰ ਕਿਹਨੂੰ ਰੋਕੋਗੇ? ਤੁਹਾਡੇ ਐਮਐਲਏ ਜਨਾਬ ਸ਼ਰੇਆਮ ਨਸ਼ਾ ਵਿਕਾ ਰਹੇ ਨੇ, ਨਸ਼ਿਆਂ ਦੇ ਸੌਦਾਗਰ ਨੇ, ਨਸ਼ਾ ਤਸਕਰ ਨੇ ਤੁਹਾਡੇ ਐਮਐਲਏ ਖੁਦ। ਪੰਜਾਬ ਨੂੰ ਤੁਸੀਂ ਤਿੰਨ ਸਾਲਾਂ ਦੇ ਵਿੱਚ ਬਰਬਾਦ ਕਰਤਾ, ਨਸ਼ੇੜੀ ਬਣਾਤਾ ਪੰਜਾਬ ਨੂੰ। ਸ਼ਰੇਆਮ ਛੋਟੇ ਛੋਟੇ ਬੱਚੇ ਕਿਡਨੈਪ ਹੋ ਰਹੇ ਨੇ, ਅਗਵਾ ਕੀਤਾ ਜਾ ਰਿਹਾ ਛੋਟੇ ਛੋਟੇ ਬੱਚਿਆਂ ਨੂੰ। ਕਿੱਥੇ ਸੁੱਤੇ ਪਏ ਹੋ? ਮੈਂ ਬੇਨਤੀ ਤਾਂ ਕੀਤੀ ਹੈ ਕਿਉਂਕਿ ਕੱਲ ਨੂੰ ਇੱਕ ਦੋ ਖੁਲਾਸੇ ਕਰਨੇ ਨੇ ਜਿਹੜੇ ਇਹਨਾਂ ਦੇ ਐਮਐਲਏ ਤੇ ਸਰਪੰਚ ਮਿਲ ਕੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਜਿਨ੍ਹਾਂ ਦੇ ਕੋਲੋਂ ਲੱਖਾਂ ਰੁਪਈਆ ਫੜਿਆ ਗਿਆ, ਮੀਡੀਆ ਦੇ ਸਾਹਮਣੇ ਨਹੀਂ ਹੋ ਆਏ, ਅੰਦਰ ਖਾਤੇ ਜੇਲ੍ਹ ਵਿੱਚ ਭੇਜ ਦਿੱਤੇ।
ਹੁਣ ਮੈਂ ਦੁਬਾਰਾ ਫੇਰ ਡਾਇਲੌਗ ਬੋਲ ਦਿੰਦਾ। ਮੈਂ ਪੰਜਾਬ ਦੇ ਲੋਕ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਕਹਿਣਾ ਕਿ ਪੰਜਾਬ ਸਿਆਂ ਪੱਚੀ ਪੱਚੀ ਪੰਜਾਹ, ਮੈਨੂੰ ਕੋਈ ਝਾੜੂ ਵਾਲਿਆਂ ਦੀ ਮੌਜੂਦਾ ਸਰਕਾਰ ਵਿੱਚੋਂ ਇੱਕ ਵੀ ਭਲਾ ਮਾਨਸ ਬੰਦਾ ਲੱਭ ਕੇ ਦਿਖਾ ਜਿਹੜਾ ਨਸ਼ੇ ਨਹੀਂ ਵੇਚਦਾ, ਜਿਹੜਾ ਪੰਜਾਬ ਨੂੰ ਬਰਬਾਦ ਨਹੀਂ ਕਰ ਰਿਹਾ, ਇੱਕ ਵੀ ਬੰਦਾ ਦਿਖਾ ਦੇ ਮੈਨੂੰ। ਮੈਨੂੰ ਤੇ ਇਦਾਂ ਲੱਗ ਰਿਹਾ ਵੀ ਸ਼ਾਇਦ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੇ ਵੀ ਗਲਤੀ ਕਰ ਲਈ ਦੇਸ਼ ਨੂੰ ਆਜ਼ਾਦ ਕਰਵਾ ਕੇ। ਜੇ ਕਿਤੇ ਥੋੜੀ ਜਿਹੀ ਉਹਨਾਂ ਨੂੰ ਭਿਣਕ ਹੁੰਦੀ, ਖਬਰ ਹੁੰਦੀ ਕਿ ਮੈਂ ਦੇਸ਼ ਆਜ਼ਾਦ ਕਰਾਉਣ ਲਈ ਕੁਰਬਾਨੀ ਦੇ ਰਿਹਾ, ਮੇਰੀ ਕੁਰਬਾਨੀ ਨੂੰ ਮਿੱਟੀ ਵਿੱਚ ਰੋਲਣਗੇ, ਸ਼ਾਇਦ ਉਹ ਦੇਸ਼ ਆਜ਼ਾਦ ਨਾ ਕਰਵਾਉਂਦੇ। ਮੈਂ ਕਹਿੰਦਾ ਦੇਸ਼ ਆਜ਼ਾਦ ਕਰਵਾ ਕੇ ਬਹੁਤ ਵੱਡੀ ਗਲਤੀ ਕਰ ਲਈ, ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਬਸ਼ਿੰਦੇ ਲੋਕ ਨੇ ਨਾ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਕੁਰਬਾਨੀਆਂ ਨੂੰ ਸਾਡੇ ਖੁਦ ਪੰਜਾਬੀਆਂ ਨੇ ਔਰ ਮੌਜੂਦਾ ਸਰਕਾਰ ਨੇ ਮਿੱਟੀ ਵਿੱਚ ਰੋਲ ਕੇ ਰੱਖਤਾ। ਇਹ ਬੇਨਤੀ ਪ੍ਰਵਾਨ ਕਰ ਲਿਓ, ਬੜਾ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।